ਗੱਲ ਆ ਤੈਨੂੰ ਓਏ, ਵਿਆਹ 'ਚ ਬੜਾ ਬੜਾ ਚੋਰੀ ਤੂੰ ਪਹਿਲਾਂ ਲੈ।
ਆਹ ਦੇਖ ਲਓ ਬਾਈ, ਵਿਆਹ ਦੇ ਵਿੱਚ ਆਏ ਸੀਗੇ, ਮੈਨੂੰ ਸ਼ੱਕ ਪੈ ਗਿਆ। ਮੈਂ ਕਹਿੰਦਾ ਵਿਆਹ ਦੇ ਵਿੱਚ ਆਉਣ ਵਾਲੇ ਦੇ ਕੱਪੜੇ ਹੈ ਨਹੀਂਗੇ ਬੰਦੇ ਦੇ। ਇਹੋ ਜਿਹੇ ਲੋਕੀ ਮੁੜ ਕੇ ਚੋਰੀਆਂ ਚਕਾਰੀਆਂ ਕਰਦੇ ਆ। ਭਾਈ ਆਜੋ। ਆਹ ਦੇਖੋ, ਇਹਨਾਂ ਨੂੰ ਫੜਿਆ ਬਾਈ ਦੋਨਾਂ ਨੂੰ, ਇੱਕ ਆ ਜਨਾਨੀ ਇਹਦੇ ਨਾਲ, ਇੱਕ ਆ ਬੰਦਾ।
ਕੀ ਚੱਕਿਆ ਸਮਾਨ ਦੱਸ ਤੂੰ ਓਏ, ਕੀ ਚੱਕਿਆ ਸਮਾਨ ਦੱਸ।
ਅਰੇ ਇਹਦਾ ਪਹਿਰਾਵਾ ਦੇਖੋ ਪਹਿਲਾਂ, ਵਿਆਹ ਦੇ ਵਿੱਚ ਆਉਣ ਵਾਲਾ ਹੈਗਾ। ਜਦੋਂ ਮੈਂ ਪੁੱਛਿਆ ਕਿਹੜੇ ਪਾਸਿਓਂ ਹੈ, ਮੁੰਡੇ ਵਾਲੇ ਪਾਸਿਓਂ ਜਾਂ ਕੁੜੀ ਵਾਲੇ ਪਾਸਿਓਂ ਹੈ?
ਉਹ ਗੱਲ ਸੁਣ, ਤੈਨੂੰ ਲੈ ਕੇ ਕੌਣ ਆਇਆ ਇੱਥੇ?
ਖੜਾ ਹੋ, ਖੜਾ ਹੋ।
ਲੈ ਕੇ ਕੌਣ? ਖੜਾ ਹੋ। ਤੈਨੂੰ ਮੈਂ
ਉੱਠਦਾ ਨਹੀਂ ਤੂੰ,
ਬਈ ਮਾਰਨਾ, ਬਈ ਮਾਰਨ,
ਉੱਠ।
ਉੱਠ।
ਬਈ ਬਈ ਮਾਰਨਾ।
ਇਹ ਬੁੜੀ ਤੇ ਨਹੀਂ ਹੱਥ ਚੱਕਣਾ ਆਪਾਂ, ਕਾਨੂੰਨ ਚੋਂ ਬਾਹਰ ਨਹੀਂ ਹੋਣਾਗਾ।
ਨਹੀਂ ਨਹੀਂ, ਉਹਦੇ ਤੇ ਨਹੀਂ, ਇਹਦੇ ਇਹਦੇ ਠੋਕਣੇ। ਨਾ ਨਾ ਨਾ, ਇਹਨੂੰ ਨਹੀਂ ਕੁਛ ਕਹਿਣਾ, ਪਰ
ਇਹ ਨਾਲ ਹੀ ਆ ਬਾਈ ਜੀ ਇਹਦੇ।
ਮਾਲਾ ਯਾਰ, ਤੁਸੀਂ ਲੋਕਾਂ ਨੇ ਗੰਦ ਪਾਇਆ।
ਹੈ ਨਾਲ ਹੀ ਇਹਦੇ, ਇਹ ਇਹ ਹੈ ਇਹਦੇ ਨਾਲ ਹੀ ਬਾਈ।
ਮੈਂ ਯਾਰ ਉਦੋਂ ਵੀ ਇਹਨੂੰ ਵੇਖੇ, ਮੈਂ ਕਿਹਾ ਜਾ ਕਿਸੇ ਦੇ ਨਾਲ ਨੂੰ ਲਾਏ ਹੋਣਗੇ ਯਾਰ, ਕੋਈ ਸੱਦਿਆ ਹੋਊਗਾ।
ਕੋਈ ਨਾਲ ਨਹੀਂ ਆਏਗੇ। ਜਦੋਂ ਮੈਂ ਇਹਨਾਂ ਨੂੰ ਪੁੱਛਿਆ,
ਦੱਸ ਕੀ ਚੱਕਿਆ ਸਮਾਨ, ਕਿੱਥੋਂ ਆਇਆ
ਤੇਰਾ ਮੂੰਹ ਮੈਂ ਤਾਲਾ ਕੱਪੜਾ ਤੇਰਾ ਮੂੰਹ ਤੇਰਾ
ਬਾਈ ਬਾਈ ਮੂੰਹ ਨਾ ਮੂੰਹ ਨਾ ਅੱਜ ਬਾਈ।
ਮੁੜ ਕੇ ਕਹੇਗਾ ਜਲੂਸ ਸਾਰੇ ਨਿਕਲ ਗਿਆ ਸਾਡਾ, ਅਸੀਂ ਪਤੰਦਰ ਆ ਤੂੰ
ਬਾਈ? ਘੰਟਾ ਹੋ ਗਿਆ ਨੂੰ ਵੇਖੀ ਜਾਂਦੇ ਨੂੰ।
ਬਾਈ ਇਹਨੇ ਇਹਨੇ
ਯਾਰ, ਕਮਾਲ ਹੋ ਗਈ ਯਾਰ।
ਤੈਨੂੰ ਮੈਂ ਕੀ ਕਰ ਦੇਣਾ, ਤੇਰੇ ਤੋਂ ਨਹੀਂ ਲਾਵਾ ਤੇਰੇ ਮੈਂ ਚੰਗੀ ਤਰ੍ਹਾਂ।
ਬਾਈ ਬਾਈ ਇਹਨੇ ਕਿਹਾ ਸੀ ਜੀ ਵਿਆਹ ਦਿਖਾ ਕੇ।
ਇਹ ਇਹੋ ਜਿਹੇ ਬਹੁਤ ਆਉਂਦੇ ਆ ਬਾਈ ਜੀ, ਮੁੜ ਕੇ ਚੋਰੀਆਂ ਚਕਾਰੀਆਂ ਇਹੀ ਕਰਦੇ। ਅਗਲਾ ਕਹਿੰਦਾ ਵਿਆਹ ਦੇ ਵਿੱਚ ਕੁੜੀ ਦਾ ਪਰਸ ਗਵਾਚ ਗਿਆ ਆ, ਮੇਰਾ ਪਰਸ ਨਿਕਲ ਗਿਆ।
ਹਾਂ
ਇਹ ਕੰਮ ਹੀ ਇਹਨਾਂ ਦੇ ਆ। ਜਨਾਨੀ ਇਹਦੇ ਨਾਲ ਹੈ। ਆ ਜਾ ਵੇਖ ਇਹਦੀ ਟੌਰ, ਵੇਖ ਇਹਦੀ, ਇਹਦੀ
ਇਹ ਭਰਾਵਾ
ਦੱਸ ਕੀ ਸਮਾਨ ਚੱਕਿਆ ਓਏ
ਟੌਰ ਵੇਖ, ਇਹਦੀ ਟੌਰ ਵੇਖ।
ਮੈਂ ਮੈਂ ਦੱਸਦਾ ਮੈਂ ਦੱਸਦਾ ਬਾਈ ਦੱਸ
ਬਾਈ? ਇਹਨੂੰ ਪੁੱਛੋ ਕੀ ਸਮਾਨ ਚੱਕਿਆ ਇਹਨੇ।
ਇਹਨੇ ਲਹਾ ਚੱਕਿਆ ਹੋਊਗਾ ਸਮਾਨ,
ਇਹ
ਘੰਟਾ ਹੋ ਗਿਆ
ਬਾਈ ਮੈਂ
ਤਲਾਸ਼ੀ ਲਓ,
ਮੋਬਾਈਲ ਫੋਨ ਕੱਢਿਆ ਹੋਊਗਾ।
ਇਹਨੂੰ ਫਿਰਦੇ ਨੂੰ।
ਤਲਾਸ਼ੀ ਲਓ ਜੀ।
ਮੈਂ ਦੱਸ ਦੱਸਦਾ ਬਾਈ ਦੱਸ।
ਤੇਰੇ ਕੋਲੇ ਕੀ ਹੈ? ਤਲਾਸ਼ੀ ਦੇ,
ਨਹੀਂ, ਕੁਛ ਨਹੀਂ ਹੈਗਾ ਜੀ।
ਆਹ ਮੋਬਾਈਲ ਕਿਹਦਾ?
ਤਲਾਸ਼ੀ ਦੇ।
ਨਹੀਂ, ਇਹ ਤਾਂ ਸਾਡਾ ਹੈਗਾ ਜੀ ਫੋਨ।
ਮੈਂ ਤੁਹਾਨੂੰ
ਇਹ ਮੈਨੂੰ ਲੱਗਦਾ ਇਹ ਵੀ ਇੱਥੋਂ ਚੱਕੇ ਨਾ ਪਈ ਪਈ।
ਨਹੀਂ ਨਹੀਂ
ਮੈਂ
ਹੋ ਸਕਦਾ
ਨਹੀਂ ਨਹੀਂ,
ਤੁਹਾਨੂੰ ਸਾਰੀ ਗੱਲ ਦੱਸਦਾ
ਨਹੀਂ। ਇਹਦੀ
ਇਹ ਤਾਂ ਸਾਡਾ।
ਬਾਈ,
ਹਾਂ
ਤਲਾਸ਼ੀ ਲਓ, ਇਹਦੀ ਇਹਦੀ ਵੀ
ਮੈਂ ਤੁਹਾਨੂੰ ਸਾਰੀ ਗੱਲ ਦੱਸ
ਹਾਂ, ਦੱਸ ਦੱਸ, ਚੱਲ ਦੱਸ, ਖੜ ਜਾ ਕੇ ਦੱਸ,
ਤਲਾਸ਼ੀ ਲਓ, ਇਹਦੀ ਵੀ ਤਲਾਸ਼ੀ ਲਓ।
ਬਾਈ ਬਾਈ ਛੱਡ ਦੋ ਬਾਈ।
ਦੱਸ ਕੀ ਗੱਲ ਆ?
ਬਾਈ ਮੈਂ ਸਰਦਾਰ ਬੰਦਾ ਜੀ, ਮੈਂ ਕੋਈ ਕੋਈ ਤੁਹਾਡਾ ਵਿਆਹ ਨਹੀਂ ਦੇਖਣਾ ਇੱਥੇ ਜੀ, ਕੋਈ ਚੋਰ ਬੰਦਾ ਨਹੀਂ।
ਉਹ ਸਰਦਾਰ ਬੰਦੇ ਇਹੋ ਜਿਹਾ ਕੰਮ ਕਰਦੇ ਨਹੀਂਗੇ।
ਆ ਆ ਆ ਦੇਖੋ, ਇੱਕ ਇੱਕ ਮਿੰਟ ਦੇਖ ਲਓ ਜੀ, ਮੇਰਾ ਮੇਰੀ ਆਈਡੀ ਪ੍ਰੂਫ ਦੇਖ ਲਓ। ਇਹ ਕੁੜੀ ਕਹਿੰਦੀ ਜੀ ਮੇਰਾ ਭਰਾ ਬਿਮਾਰ ਹੈ ਤੇ ਕਹਿੰਦੀ ਮੈਨੂੰ ਪੈਲਸ ਛੱਡਿਓ ਬਾਈ।
ਅੱਛਾ ਅੱਛਾ, ਹਾਂ, ਅੱਛਾ।
ਠੀਕ ਹੈ ਜੀ, ਕਹਿੰਦੀ ਪੈਲਸ 'ਚ ਵਿਆਹ ਹੈ ਸਾਡੇ ਤੇ ਵੀ ਸਾਡੇ ਮੈਨੂੰ ਕਹਿੰਦੀ ਹੋਰ ਕੋਈ ਛੱਡਣ ਵਾਲਾ ਹੈ ਨਹੀਂ, ਮੇਰਾ ਘਰ ਵਾਲਾ ਕਹਿੰਦੀ ਮਰਿਆ ਹੋਇਆ। ਇੱਥੇ ਤੁਰੀ ਆਉਂਦੀ ਸੀ ਬਾਈ।
ਇਹਨੂੰ ਪੁੱਛ ਕਿਹੜੇ ਪੈਸੇ ਦੇ ਵਿੱਚ ਤੁਹਾਡਾ ਕਿਹਦੇ
ਨਹੀਂ,
ਮੈਂ ਮੈਂ ਤੁਹਾਨੂੰ
ਵਿਆਹ,
ਛੱਡ ਕੇ ਬਾਹਰੋਂ
ਝੂਠ ਝੂਠ
ਜਿਹਦਾ ਵਿਆਹ ਕਿਹੜੇ ਪਾਸੋਂ ਤੂੰ,
ਬਾਹਰ ਜਾਣਾ ਤੈਨੂੰ, ਘੰਟਾ ਹੋ ਗਿਆ ਅੰਦਰ ਫਿਰਦੇ ਨੂੰ
ਮੈਂ ਤੁਹਾਨੂੰ
ਕਿਹਨੇ ਤੈਨੂੰ ਸੱਦਿਆ, ਕਿਹਨੇ ਕਾਰਡ ਦਿੱਤਾ?
ਬਾਈ। ਇਹਨੂੰ ਪੁੱਛ, ਘੰਟਾ ਹੋ ਗਿਆ ਅੰਦਰ ਫਿਰਦੇ ਨੂੰ
ਮੈਂ ਤੁਹਾਨੂੰ ਸਰ- ਮੈਂ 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 ਤੁਹਾਨੂੰ
ਮੈਂ ਯਾਰ ਪੁਲਿਸ ਬੁਲਾਉਣਾ, ਖੜ ਜਾ।
ਹਾਂ ਬੁਲਾਓ।
ਸਾਰਾ ਕੁਝ ਬਾਈ, ਜਿਹਨੂੰ ਮਰਜ਼ੀ ਬੁਲਾ ਲਓ ਬਾਈ, ਜਿਹਨੂੰ ਜਿਹਨੂੰ ਮਰਜ਼ੀ ਬਾਈ, ਜਿਹਨੂੰ ਮਰਜ਼ੀ ਬੁਲਾ ਲਓ ਬਾਈ।
ਬਾਈ। ਡਾਂਗ ਲਿਆ ਚੱਕ ਕੇ ਨੇ, ਨਹੀਂ ਮੰਨਣਾਗਾ। ਕੀ ਸਮਾਨ ਚੱਕਿਆ ਇਹਨੂੰ ਪੁੱਛ।
ਬਈ ਨਾ, ਬਈ ਮਾਰਿਓ ਨਾ।
ਇਹ ਹੁਣ ਸ਼ਰਮ ਆਉਂਦੀ, ਮੂੰਹ ਢੱਕਦਾ ਤੂੰ, ਤੈਨੂੰ
ਮੈਂ ਮੈਂ
ਥੱਲੇ ਕਰ,
ਪਹਿਲਾਂ ਨੀ ਪਤਾ ਤੂੰ
ਮੈਂ ਮੈਂ ਬਾਈ ਇੱਕ ਇੱਕ ਮਿੰਟ, ਮੈਂ ਤੁਹਾਨੂੰ ਮੇਰਾ ਕੱਪੜਾ ਵੀ ਲਾਵਾਂਗਾ ਸਾਰਾ ਕੁਝ
ਥੱਲੇ ਕਰ, ਥੱਲੇ ਕਰ ਪਹਿਲਾਂ।
ਬਾਈ ਹੋਈ ਮਾੜਾ ਸਾਈਡ ਨੂੰ।
ਬਈ
ਬਾਈ, ਜਿੰਨਾ ਮਰਜ਼ੀ ਬਾਈ ਚਲੋ ਬਾਈ, ਬਾਈ ਜਿੰਨਾ ਮਰਜ਼ੀ ਮਾਰ ਲਓ, ਮੈਂ ਝੂਠ ਨਹੀਂ ਬੋਲਦਾ।
ਮਾਰ ਦੇ ਮਾਰ।
ਸਾਰੀ ਬਾਈ ਸਾਰੀ ਗੱਲ ਦੱਸੂਗਾ, ਸਾਰੀ ਗੱਲ, ਝੂਠ ਨਹੀਂ ਬੋਲਦਾ, ਮੈਨੂੰ ਜਿੱਥੇ
ਬਾਈ ਇਹਨਾਂ ਦਾ ਨਿੱਤ ਦਾ ਕੰਮ ਹੈ, ਤਾਂ ਹੀ ਤਾਂ ਕੁੱਟ ਤੋਂ ਨੀ ਡਰਦਾ।
ਦੱਸ, ਦੱਸ,
ਮਰਜ਼ੀ।
ਮੈਂ ਤਾਂ ਕਹਿੰਦਾ ਚਾਰ ਇਹਦੇ ਠੋਕੀ,
ਦੱਸ, ਦੱਸ ਬਾਈ,
ਇਹ
ਚਾਰ ਠੋਕੀ ਇਹਦੇ।
ਬਾਈ ਨੂੰ ਦੱਸ ਕੀ ਗੱਲ ਹੈ,
ਛੋਟੀ ਨਾ ਫੜ ਕੇ ਕਰੋ।
ਬਈ
ਦੱਸ ਬਾਈ ਨੂੰ।
ਜਗ੍ਹਾ ਬਾਈ ਮੈਂ ਕੋਈ ਜਾਣਦਾ ਨਹੀਂ। ਆ ਮੇਰੀ ਆਈਡੀ ਪ੍ਰੂਫ ਦੇਖ ਲਓ ਬਾਈ, ਇੱਕ ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ, ਤੁਹਾਨੂੰ ਦਿਖਾਉਣਾ ਬਾਈ, ਮੈਂ ਦਿਖਾਉਣਾ, ਕੱਢ ਦਿਓ।
ਆਈਡੀ ਪ੍ਰੂਫ ਤੇਰੇ ਵੇਖਦੇ ਆ, ਦੱਸ ਬਾਈ ਨੂੰ। ਆ ਪਰਸ ਵੀ ਨਹੀਂ ਇਹਦਾ ਲੱਗਦਾ ਮੈਨੂੰ ਬਾਈ।
ਨਹੀਂ, ਮੇਰਾ ਆਪਦਾ ਬਾਈ ਆਪਦਾ। ਇਹ ਆਹ ਦੇਖੋ ਜੀ, ਮੇਰਾ ਆਪਦੀ ਮੇਰਾ ਆਪਦਾ ਆਈਡੀ ਪ੍ਰੂਫ ਹੈ ਜੀ। ਬੂਟਾ ਬੂਟਾ ਸਿੰਘ ਮੇਰਾ ਨਾਮ ਹੈ ਜਨਾਬ।
ਉਹ ਯਾਰ ਤੂੰ ਤੇ
ਤੇ ਤੈਨੂੰ ਆਇਆ
ਤੇ ਤੂੰ ਇੱਥੇ
ਮੈਂ
ਪਤੰਦਰਾ
ਕਿਹੜੇ ਪਾਸੋਂ ਆਇਆ?
ਮੈਂ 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 ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਬਾਈ, ਦੱਸਦਾ ਮੈਂ ਤੁਹਾਨੂੰ ਮੈਂ ਤੁਹਾਨੂੰ ਸਾਰਾ ਦੱਸਦਾ ਜੀ।
ਆਇਆ ਕਿਹੜੇ ਪਾਸੋਂ ਤੂੰ ਦੱਸ ਯਾਰ, ਬਾਈ ਨੂੰ ਦੱਸ ਕਿਹੜੇ ਪਾਸੋਂ ਆਇਆ ਤੂੰ?
ਬਠਿੰਡੇ ਕੋਲੇ ਤੇਰਾ ਪਿੰਡ ਆ, ਫਿਰਦਾ ਤੂੰ ਕੋਟਕਪੂਰੇ ਯਾਰ, ਤੇ ਇੱਥੇ ਤੇਰੀ ਕੋਈ ਲਿਹਾਜ਼ ਨਹੀਂ ਗੀ।
ਤੂੰ ਕਿਉਂ ਲਗਾਉਂਦਾ ਬਾਈ ਇਹ
ਮੈਂ ਤੁਹਾਨੂੰ ਬਾਈ ਮੈਂ ਬਾਈ ਮੈਂ ਤੁਹਾਨੂੰ ਸਾਰਾ ਦੱਸਦਾ। ਮੈਂ ਵੇਖੋ ਜੀ, ਮੇਰੀ ਇੱਜ਼ਤ ਹੈ ਨਾ ਮੈਂ- ਮੈਂ- ਬਾਈ, ਹੱਥ ਜੋੜ ਕੇ ਬੇਨਤੀ ਕਰਦਾ ਮੈਂ ਬਾਈ, ਮਾਰ ਲਓ,
ਤੇਰੀ ਇੱਜ਼ਤ ਹੈ ਤੇ ਮਰ,
ਮਾਰੀ ਇਹਦੇ।
ਮਾਰ ਲਓ। ਪੂਰੀ ਪੂਰੀ ਗੱਲ ਸੁਣ ਲਓ ਮੇਰੀ, ਪੂਰੀ ਗੱਲ ਸੁਣ ਲਓ ਬਾਈ, ਮੈਂ ਝੂਠ ਨਹੀਂ ਬੋਲਦਾ ਬਾਈ।
ਬਈ ਮਾਰੋ ਨਾ, ਕੋਈ ਨਾ।
ਇੱਕ ਮਿੰਟ ਗੁੱਡੀ, ਤੂੰ
ਕਿਉਂ ਨਾ ਮਾਰੋ?
ਇੱਜ਼ਤ ਤੇਰੀ ਇੱਜ਼ਤ ਹੈ।
ਕੀ ਲੱਗਦਾ ਤੇਰਾ ਇਹ?
ਫਸਾ- ਤੂੰ ਫਸਾਇਆ ਮੈਨੂੰ ਬਾਈ, ਇਹਨੇ ਫਸਾਇਆ ਮੈਨੂੰ
ਕੀ ਲੱਗਦਾ ਕੀ ਤੇਰਾ ਇਹ?
ਬਾਈ, ਇਹਦਾ ਮੈਂ ਕੁਛ ਨਹੀਂ ਲੱਗਦਾ ਬਾਈ, ਮੈਂ ਕੁਛ ਨਹੀਂ, ਮੈਂ ਕੈਮਰੇ ਮੂਹਰੇ ਮੇਰੀ
ਇਹਦੇ ਹੱਥ ਨਾਲ ਚੱਕੀ ਮੁੜ ਕੇ ਇਲਜ਼ਾਮ ਲਾ ਦਿੰਦੇ ਹੁੰਦੇ ਜਨਾਨੀ ਤੇ। ਇਹਦੇ ਹੱਥ
ਨਹੀਂ ਨਹੀਂ ਬਾਈ, ਤਾਂ ਹੀ ਵੀਡੀਓ ਬਣਾਈ ਜਾਂਦੇ ਆਪਾਂ ਇਹਨਾਂ ਦੀ।
ਮੇਰੀ ਬਾਈ ਮੇਰੀ ਵੀਡੀਓ ਬਣਾ ਲਓ। ਬੂਟਾ ਸਿੰਘ ਮੇਰਾ ਬਾਈ ਨਾਂ ਹੈ, ਅਸੀਂ ਇੱਥੇ ਪੈਲਸ ਦੇ ਵਿੱਚ ਮੈਂ ਇਹਨੂੰ ਜਾਣਦਾ ਸੀ, ਤੁਰੀ ਆਉਂਦੀ ਸੀ ਬਾਈ। ਇਹ ਕਹਿੰਦੀ ਮੇਰਾ ਘਰ ਵਾਲਾ ਮਰਿਆ ਬਾਈ, ਕਹਿੰਦੀ ਮੈਨੂੰ ਕੋਈ ਅੱਗੇ ਪਿੱਛੇ ਨਹੀਂ, ਮੈਨੂੰ ਵਿਆਹ ਛੱਡਿਆ। ਠੀਕ ਹੈ, ਮੈਂ ਚੱਲਿਆ ਜੀ ਬਾਈ ਉਹਦੇ ਕੰਮ, ਮੈਂ ਮੈਂ ਲੱਗਿਆ ਹੋਇਆ ਜੀ, ਆਪਾਂ ਸਿਕਿਉਰਿਟੀ ਗਾਰਡ ਲੱਗਿਆ ਬਾਈ।
ਤੇ ਸਿਕਿਉਰਿਟੀ ਗਾਰਡ ਹੋ ਕੇ ਇਹੋ ਜਿਹੇ ਕੰਮ ਕਰਦੇ ਤੁਸੀਂ?
ਦੇਖੋ ਬਾਈ, ਜੇ ਬਾਈ ਵਿਆਹ ਦੇਖਣ ਆਉਂਦਾ, ਮੈਂ ਆਹ ਕੱਪੜੇ ਪਾ ਕੇ ਆਉਂਦਾ? ਤੁਸੀਂ ਆਪ ਸਿਆਣੇ ਹੋ, ਜੇ ਮੈਂ ਵਿਆਹ ਦੇਖਣ ਆਉਂਦਾ ਬਾਈ, ਇੱਕ ਇੱਕ ਮਿੰਟ ਬਾਈ, ਮੈਂ ਤੈਨੂੰ ਮੈਂ ਤੈਨੂੰ ਸਾਰਾ ਕੁਝ ਦੱਸਦਾ ਬਾਈ।
ਬਾਈ ਇਹਨੂੰ ਐ ਪੁੱਛ, ਇਹਨੂੰ ਐ ਪੁੱਛ ਵੀ ਛੱਡ ਕੇ ਬਾਹਰੋਂ ਪਰੀ ਮੁੜੀ ਦਾ ਅੰਦਰ ਕੀ ਕਰਨ ਆਇਆ?
ਜੇ ਮੈਂ ਵਿਆਹ ਦੇਖਣ ਵਾਲਾ ਹੁੰਦਾ, ਮੈਂ ਚੰਗੇ ਕੱਪੜੇ ਪਾਉਂਦਾ, ਚੰਗੇ ਬੂਟ ਪਾ ਕੇ ਆਉਂਦਾ ਪਾਉਂਦਾ ਨਾ, ਆਹ ਪੱਗ ਬੰਨ ਕੇ ਆਉਂਦਾ। ਇਹ ਮੈਨੂੰ ਕਹਿੰਦੀ ਬਾਈ ਚਾਹ ਪੀ ਕੇ ਜਾਈ ਆਪਣੇ, ਕਹਿੰਦੀ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਹੈ। ਆਪਾਂ ਝੂਠ ਨਹੀਂ ਬੋਲਦਾ।
ਕਿਹੜੀ ਤੇਰੀ ਭੂਆ ਦੇ ਮੁੰਡੇ ਦਾ ਵਿਆਹ?
ਇਹ ਕਹਿੰਦੀ ਸੀ।
ਕਿਹੜੀ ਭੂਆ ਦੀ ਦੱਸ
ਕਿਹੜੀ ਭੂਆ ਦੱਸ, ਕਿਹੜੀ ਭੂਆ ਤੇਰੀ?
ਹੁਣ ਤੁਸੀਂ ਸਾਰੇ ਇਹ ਇਹਨੂੰ ਇਹਨੂੰ ਪੁੱਛੋ, ਮੈਂ ਇੱਕ ਪਰਸੈਂਟ ਵੀ ਝੂਠਾ ਹੋਵਾਂ
ਕਿਉਂ ਮੈਨੂੰ ਤੁਸੀਂ ਕੱਲੀ ਨੂੰ ਬਦਨਾਮ ਕਰੀ ਜਾਂਦੇ ਹੋ?
ਬਾਈ ਜੀ ਕੋਈ ਝੂਠਾ ਝਾਠਾ ਨਹੀਂਗਾ ਬਾਈ ਜੀ, ਇਹ ਨਾਲ ਰਲਿਆ ਹੋਇਆ, ਇਹਦੀ ਟੌਰ ਵੇਖ ਕਿੱਡੀ ਹੈ।
ਆ ਬਾਈ ਜੀ ਹੋਰਾਂ ਦਾ ਵਿਆਹ ਇਹਨਾਂ ਦੇ ਆਹ ਮਾਲਕ ਖੜੇ ਆ, ਦੱਸੋ ਇਹਨਾਂ ਨੂੰ ਕਿੰਨਾ ਦਾ ਵਿਆਹ
ਤੁਹਾਡੇ ਪ੍ਰੋਗਰਾਮ ਤਾਂ ਤੁਹਾਡੇ ਹੀ ਹੈ, ਆਪਣੇ
ਯਾਰ ਮੈਂ ਤਾਂ
ਇਹਨਾਂ ਦੇ,
ਪ੍ਰੋਗਰਾਮ।
ਆਪ ਅੱਗੇ ਪੁੱਛੀ, ਮੈਂ ਕਿਹਾ ਬੰਦਾ ਕੌਣ ਆ ਯਾਰ।
ਦੱਸੋ ਬਾਈ ਨੂੰ।
ਬਾਈ, ਮੈਂ ਜਿੱਡੀ ਮਰਜ਼ੀ ਸਭ ਵਾਲਾ। ਇਹਨੂੰ ਇਹਨੂੰ ਇਹ ਗੱਲ ਪੁੱਛ ਲੈ ਵੀ ਇਹਨੇ ਇਹ ਗੱਲ ਨਹੀਂ ਕਹੀ
ਬਾਈ ਜੀ ਇਹ ਤਾਂ ਟਾਈਮ ਨਾਲ ਫੜੇ ਗਏ ਨਹੀਂ, ਇੱਥੇ ਪਤਾ ਨਹੀਂ ਕੀ ਕਿੰਨੇ ਮੋਬਾਈਲ ਜਾਣੇ ਸੀ,
ਸਮਾਨ ਸਮੂਹ ਲੈਣਾ ਹੀ ਚੱਕ ਕੇ ਬਾਈ ਇਹਨਾਂ ਨੇ।
ਤੂੰ ਮੈਨੂੰ ਇਹ ਦੱਸ, ਉਹ ਡੀਜੇ ਡੀਜੇ ਕੋਲੇ ਕੀ ਲੈਣ ਗਿਆ ਜਿੱਥੇ ਡੀਜੇ ਚੱਲਦਾ ਸੀ?
ਕਿੰਨਾ ਕੁ ਚੱਕਣਾ ਸੀ।
ਉੱਥੇ ਤੂੰ ਕੀ ਕਰਦਾ ਸੀ? ਚੱਲ ਇਹ ਮੈਨੂੰ ਇਹ- ਇਹ- ਇਸ ਗੱਲ ਦਾ ਜਵਾਬ ਦੇ ਮੈਨੂੰ।
ਬਾਈ ਇਹਦੇ ਪੈਸੇ ਵੀ ਜੇਬ ਚੋਂ ਡੀਜੇ ਕੋਲੇ ਗਿਆ ਸੀ ਤਾਂ ਫਿਰ
ਹੈਂ। ਉਹ ਯਾਰ ਪੈਸਿਆਂ ਨੂੰ ਛੱਡ, ਇਹ ਵੱਡੀ ਸਕੀਮ ਦਿੰਦੇ ਆ। ਇਹ ਕਿਸੇ ਦੇ ਉੱਤੇ ਚਟਨੀ ਡੋਲਤੀ ਕਿਸੇ ਮੁੰਡੇ ਦੇ ਪਿਓ ਦੇ, ਮੁੜ ਕੇ ਅਗਲਾ ਚਟਨੀ ਤੋਂ ਬੈਗ ਚੱਕ ਕੇ ਤੇ ਡੰਡੀ ਪੈਂਦੇ ਮੁੜ ਕੇ।
ਤੇ ਹੋਰ ਐਂ ਹੁੰਦਾ ਕੰਮ?
ਇਹ ਅਗਲੇ ਨੂੰ ਗੱਲਾਂ ਚ ਲਾ ਲੈਂਦੇ ਆ।
ਦੱਸ ਬਾਈ ਨੂੰ ਕੀ ਕੀ ਸਮਾਨ ਚੱਕਿਆ ਸਹੀ ਸੀ ਦੱਸ
ਬਾਈ। ਕੁਛ ਕਹਿੰਦੇ ਤਾਂ ਨਹੀਂ ਯਾਰ
ਜੇ ਤਾਂ ਸਹੀ ਦੱਸ ਦੇਗਾ, ਸੁਣ ਲੈ ਗੱਲ,
ਬਾਈ, ਇਹਨੇ ਐ ਨਹੀਂ ਮੰਨਣਾ।
ਬਾਈ, ਵੀਡੀਓ ਡਿਲੀਟ ਕਰ ਦੋ
ਤੇ ਤੈਨੂੰ ਵੀਡੀਓ ਡਿਲੀਟ ਕਰ ਦਿਆਂਗੇ।
ਨਾ ਨਾ ਵੀਡੀਓ ਡਿਲੀਟ ਕਰਨੀ, ਵੀਡੀਓ ਚੱਲਦੀ ਰਹਿੰਦੀ, ਵੀਡੀਓ ਬੰਦ ਕਰਨੀ।
ਗੱਲ ਸਹੀ ਦੱਸ ਦੇਗਾ, ਤੈਨੂੰ ਕੁਛ ਨਹੀਂ ਕਹਿੰਦੇ, ਠੀਕ ਹੈ? ਆ ਕੁੜੀ ਨੂੰ ਵੀ ਛੱਡ ਦਿਆਂਗੇ। ਜੇ ਮਾਰੇਗਾ ਝੂਠ ਤੇ ਫਿਰ ਮੈਂ ਥਾਣੇ ਫੋਨ ਕਰਨ ਲੱਗਿਆ।
ਬਾਈ ਇਹਨਾਂ ਦੋਨਾਂ ਨੂੰ ਥਾਣੇ ਫੜਾਈਏ,
ਉਦੋਂ ਪਹਿਲਾਂ ਬਾਈ ਨੂੰ ਬੰਦਾ ਬਣਾਈਏ, ਮੈਂ ਕਹਿਣਾ ਕੁੱਟ ਕੁੱਟ।
ਬਾਈ ਨਾ ਥਾਣੇ ਨਾ ਪਜਾਇਆ ਗੱਲ ਬਾਈ ਬਣ ਕੇ।
ਨਾ ਨਾ ਫਿਰ ਵਧੂ ਇਹ ਗੱਲ ਤਾਂ ਵਧੂਗੀ ਫਿਰ। ਸਹੀ ਸਹੀ ਦੱਸ ਦੇ ਚੱਕਰ ਕੀ ਹੈ,
ਇਹਦੇ ਇਹਦੇ ਤਾਂ ਲਾਈਏ ਤੌਣੀ
ਬਾਈ। ਮੈਂ ਤੁਹਾਨੂੰ
ਇੱਥੇ ਕਿਉਂ ਵੜੇ ਗਏ?
ਚੰਗੀ ਤਰ੍ਹਾਂ।
ਸਹੀ ਗੱਲ ਸਹੀ ਦੱਸਾਂ, ਜਮਾ ਸਹੀ ਗੱਲ,
ਹਾਂ ਬੋਲ।
ਬਸ ਸਹੀ ਗੱਲ ਦੱਸ ਦੇ, ਛੱਡ ਦਿਆਂਗੇ, ਵੀਡੀਓ ਡਿਲੀਟ ਕਰ ਦਾਂਗੇ।
ਜਮਾ ਸਾਰਾ ਕੁਝ ਦੱਸੂਗਾ ਬਾਈ। ਇਹ ਹੈਗੀ ਹੈ ਚਿੱਟਾ ਪੀਣ ਦੀ ਸ਼ੌਕੀਨ ਹੈ, ਚਿੱਟੇ ਚਿੱਟੇ
ਅੱਛਾ, ਇਹ
ਲੈ ਆ ਗਈ ਨਾ ਗੱਲ ਬਾਈ, ਇਹ
ਚਿੱਟੇ ਚਿੱਟੇ ਦੀ ਆਦੀ ਹੈ।
ਇਹ ਬਈ ਹੈ ਹੀ ਉਹੀ ਕੰਮ
ਕਿਉਂ ਮੈਨੂੰ
ਆ ਵੇ
ਇਹਨਾਂ ਦਾ।
ਮੈਂ ਸਾਰਾ ਕੁਝ ਸਹੀ, ਮੇਰੀ ਘਰ ਵਾਲੀ ਹੈ ਬਾਈ, ਇਹ ਚਿੱਟਾ ਪੀਣ ਦੀ ਆਦੀ ਹੈ ਜੀ,
ਬਦਨਾਮ ਕਰਦੇ ਹੋ ਕੱਲੀ ਨੂੰ ਤੁਸੀਂ?
ਆ ਵੇਖ,
ਦਾਰੂ ਇਹ ਪੀਂਦੀ ਹੈ। ਮੈਂ ਕਰਦਾ ਦਿਹਾੜੀ ਬਾਈ, ਮੈਂ ਦਿਹਾੜੀਦਾਰ, ਕਿੰਨਾ ਕਿੰਨਾ ਕੁ ਖਵਾਈ ਜਾਊਂ ਇਹਨੂੰ ਬਾਈ?
ਤੁਸੀਂ ਵੇਚਦੇ ਵੀ ਹੋਵੋਗੇ ਫਿਰ ਇਸ ਹਿਸਾਬ ਨਾਲ।
ਤਿੰਨ ਵਾਰੀ ਗਲਤ ਬੋਲਿਆ ਬਾਈ, ਤੀਜੀ ਵਾਰੀ ਵੇਖੋ ਹੁਣ ਕੀ ਪਹਿਲਾਂ ਕੀ ਕਹਿੰਦਾ ਸੀਗਾ, ਪਹਿਲਾਂ ਕੀ ਕਹਿੰਦਾ ਸੀਗਾ?
ਠੀਕ ਹੈ,
ਪਹਿਲਾਂ ਤਾਂ ਇਹ ਕਹਿੰਦਾ ਸੀ ਮੈਨੂੰ ਉਂਝ ਮਿਲੀ ਐ, ਉਹਦੀ ਭੂਆ ਦੀ ਕੁੜੀ ਦਾ ਮੈਂ
ਹਾਂ ਵੀ ਛੱਡਣ ਆਉਣਾ
ਹਾਂ,
ਛੱਡਣ ਆਇਆ, ਹੁਣ ਇਹ ਕਹਿੰਦਾ ਮੇਰੀ ਘਰ ਵਾਲੀ ਐ।
ਇਹ ਬਾਈ ਸਾਰਾ ਕੁਝ ਨਹੀਂ ਸਿਖਾਇਆ ਸੀ ਮੈਨੂੰ ਵੀ ਤੂੰ ਜਿਵੇਂ ਜਿਵੇਂ ਮੈਂ ਇਹਨੂੰ ਮੈਨੂੰ ਰੱਟੇ ਲਵਾ ਲਈ, ਇਹਨੇ ਕਿਹਾ, ਇਹ ਤੋਂ ਪੁੱਛ ਲਓ। ਹੁਣ ਤੁਸੀਂ ਇਹਨੂੰ ਪੁੱਛੋ ਵੀ ਕੀ ਚੱਕਰ ਹੈ
ਬਾਈ। ਇਹਨਾਂ ਨੇ ਸਮਾਨ ਵੀ ਜ਼ਰੂਰ ਚੱਕਣਾ ਫਿਰ ਜੇ ਨਸ਼ਾ ਕਰਦੇ ਤਾਂ ਇਹ।
ਤੂੰ ਕੀ ਕੁਛ ਚੱਕਿਆ
ਕੁਛ ਨਹੀਂ ਚੱਕਿਆ ਹੀ ਨਹੀਂ ਜੀ ਇਸ ਤਾਂ ਕੁਛ ਨਹੀਂ ਚੱਕਿਆ ਜੀ, ਕੁਛ ਨਹੀਂ ਚੱਕਿਆ ਜੀ, ਤਲਾਸ਼ੀ
ਦੱਸ ਦੇ, ਨਹੀਂ ਮੈਂ ਫਿਰ ਆਪੇ ਤੋਂ ਬਾਹਰ ਹੋ ਜਾਣਾ।
ਬਾਈ। ਇੱਕ
ਕਰ ਲਓ ਜੀ ਸਾਡੀ।
ਇਹ ਕਹੀ ਜਾਂਦਾ ਹੈ, ਆ ਕਹੀ ਜਾਂਦਾ, ਇਹ ਇਹ ਤੇਰਾ ਘਰ ਵਾਲਾ,
ਦਿਨ ਇੱਕ ਦਿਨ ਦਾ ਇਹ ਚੋਰ ਚੋਰੀਆਂ ਕਰਦੀ ਹੈ ਬਾਈ ਇਹ, ਘੱਟੋ ਘੱਟ ਮਹੀਨੇ ਦਾ ਤੀਹ ਤੋਂ ਪੈਂਤੀ ਲੱਖ ਰੁਪਏ ਕਮਾਉਂਦੀ ਹੈ
ਕਿਉਂ
ਤੇਰਾ ਘਰ ਵਾਲਾ ਇਹ।
ਬਾਈ ਇਹ।
ਬਾਈ ਤੁਸੀਂ ਪੁਲਿਸ ਨੂੰ ਫੋਨ ਲਾਓ ਬਾਈ,
ਆਪਣੇ ਘਰ ਦਾ ਤੁਸੀਂ ਸਾਰਾ ਕੁਛ ਬਣਦਾ
ਮੈਂ ਯਾਰ
ਬਾਈ
ਤੁਸੀਂ
ਕਰਦਾ
ਦੇਖ ਲੈਣੇ ਹੋਗੇ
ਬਾਈ ਜੀ
ਫੋਨ।
ਪੁਲਿਸ ਨੂੰ ਫੋਨ ਲਾਓ ਤੁਸੀਂ, ਇਹਨਾਂ ਨੇ ਐ ਨਹੀਂ ਮੰਨਣਾ।
ਤੀਹ ਤੋਂ ਪੈਂਤੀ ਲੱਖ ਰੁਪਏ ਮਹੀਨੇ ਦਾ ਕੁੱਟਦੀ ਹੈ ਬਾਈ ਇਹ।
ਨਹੀਂ ਨਹੀਂ ਬਾਈ, ਆਪਾਂ ਪੁਲਿਸ ਨੂੰ ਫੋਨ ਲਾਉਂਦਾ ਬਾਈ ਹੁਣੀ।
ਨਾ? ਕੌਣ ਵਰਤਦਾ ਰੁਪਈਏ ਜਿਹੜੇ ਲੁੱਟਦੇ ਆ?
ਠੀਕ ਹੈ,
ਕੌਣ ਵਰਤਦਾ? ਆਪਣੇ ਘਰ ਹੀ ਚੱਲਦੇ ਨੇ ਨਾ।
ਮੈਂ ਤਾਂ ਮੈਂ ਕਿਹੜਾ ਤੇਰੇ ਨਾਲ ਵਿਆਹ ਬਾਈ, ਮੇਰੀ ਮੇਰੀ ਕਿਹੜਾ ਘਰ ਵਾਲੀ ਹੈ ਇਹ?
ਇਹ ਲੁੱਟ ਖੋਹ ਲੈ ਬਾਈ, ਵੇਖਿਆ
ਹੁਣ ਤਾਂ ਕਹਿੰਦੇ ਘਰ ਵਾਲੀ ਆ, ਉਹ ਹੀ ਮੁੱਕਰੀ ਜਾਂਦੇ ਤੁਸੀਂ।
ਹੁਣ ਤਾਂ ਤੂੰ ਕਹਿੰਦਾ ਸੀ ਆ ਫੇਰ ਮੁੱਕਰ ਗਿਆ, ਹੁਣ ਕਹਿੰਦਾ ਮੇਰੀ ਘਰ ਵਾਲੀ ਹੈ, ਹੁਣ ਕਹਿੰਦਾ ਮੇਰੀ ਘਰ ਵਾਲੀ ਹੈ ਨਹੀਂ।
ਬਾਈ, ਇੰਨੇ ਝੂਠ ਬਾਈ।
ਉਹ ਇਹਨਾਂ ਦਾ ਬਾਈ ਕੰਮ ਹੀ ਦੋ ਨੰਬਰ ਦਾ ਕੰਮ ਇਹਨਾਂ ਦਾ।
ਤੂੰ ਪੁਲਿਸ ਨੂੰ ਫੋਨ ਲਾ ਯਾਰ, ਇਹ ਭੱਜਣਾ ਨਹੀਂ ਚਾਹੀਦਾ ਬਸ।
ਇਹ ਤਾਂ ਬਾਈ ਟਾਈਮ ਨਾਲ ਫੜ ਲਏ, ਨਹੀਂ ਇਹਨਾਂ ਨੇ ਪਤਾ ਨਹੀਂ ਕੀ ਕਾਂਡ ਕਰਨਾ ਸੀਗਾ ਇਹਦੇ। ਅੱਗੇ ਕਿੰਨੀ ਥਾਵਾਂ ਤੇ ਇਹੋ ਜਿਹੇ ਕੰਮ ਕਰਕੇ ਆਈ ਹੈ,
ਹੁਣ ਮੈਂ ਤੇਰਾ
ਕਿਤੇ ਨਹੀਂ ਕੀਤਾ ਜੀ।
ਬੜੇ ਮਾਨਸੀ ਨਾਲ ਦੱਸ ਦੇ।
ਫਿਰ ਕੀ ਕਰ ਲਓਗੇ ਜੀ ਤੁਸੀਂ?
ਬਾਈ ਪੁਲਿਸ ਨੂੰ ਨਾਲੇ ਲੇਡੀਜ਼ ਪੁਲਿਸ ਸੱਦੋ
ਮਾਰੋਗੇ ਮੇਰੇ?
ਹਾਂ
ਐਂ ਕਿਵੇਂ ਮਾਰ ਸਕਦੇ ਤੁਸੀਂ ਮੇਰੇ?
ਤੇ ਹੋਰ ਕੀ ਹੈ?
ਤੂੰ ਡਰਾਮੇ ਤੂੰ ਆਲੇ ਪੁ- ਪੁਲਿਸ ਤੱਕ ਪਹੁੰਚ ਜਾਂਦਾ ਜੀ, ਕਿਤੇ ਭੁਲੇਖੇ ਉਤਰੀ ਫਿਰਦੀ ਹੈ। ਸਾਰਾ ਕੁਝ ਦੱਸ, ਕਿੰਨੇ ਪੈਸੇ ਕਮਾਉਣੀ ਹੈ, ਕੀ ਕੀ ਪ੍ਰਾਪਰਟੀ ਹੈ, ਸਾਰਾ ਕੁਝ ਦੱਸ ਬਾਈ, ਪੁੱਛ ਲੈ ਬਾਈ
ਤੇ ਫੋਨ ਕਰਕੇ ਯਾਰ ਜਨਾਨੀ ਕਰਕੇ ਮੈਂ ਹੱਥ ਨਹੀਂ ਚੱਕਦਾਗਾ।
ਬਾਈ। ਇਹ
ਜਦੋਂ
ਦੱਸ ਤਾਂ ਤੁਹਾਨੂੰ ਵੀ ਪਤਾ ਹੀ ਆ ਕਿੰਨੇ ਰੁਪਏ ਕਮਾਉਣੇ ਆ।
ਵੀ ਇਹ ਵੀ ਡਰਾਮੇ ਕਰੀ ਜਾਂਦਾ, ਇਹ ਵੀ ਡਰਾਮੇ ਕਰਦਾ।
ਬਾਈ। ਆਪਾਂ ਤਾਂ ਚੋਰੀ ਕੀਤੀ ਹੈ ਮੰਨਦਾ, ਮੈਂ ਤਾਂ ਗਲਤੀ ਮੰਨਦਾ ਬਾਈ ਯਾਰ, ਮੈਂ ਤਾਂ ਗਲਤੀ ਮੰਨਦਾ ਬਾਈ ਯਾਰ,
ਮੇਰੀ ਗੱਲ ਸੁਣ, ਇੱਕ ਮਿੰਟ ਰੁਕ ਜਾ ਯਾਰ। ਹੈਲੋ, ਇੱਕ ਮਿੰਟ, ਇੱਕ ਇੱਕ ਮਿੰਟ,
ਮੰਨੇਗਾ ਵੱਡੇ ਵੱਡੇ ਮਨਾਲੇ ਨੇ।
ਯਾਰ ਰੱਸਾ ਲਿਆ ਬੰਨ ਬੰਨੋ ਦੇ ਬਾਹਾਂ ਬੰਨੋ ਦੀ।
ਬੰਨਦੇ ਆ ਇੱਕ ਮਿੰਟ ਬਾਈ।
ਆ ਰੱਸਾ ਲਿਆ ਬਈ ਓਏ।
ਜੇ ਇਸੇ ਤੋਂ ਪੁੱਛ ਲਓ ਜੀ, ਇਹਨਾਂ ਨੂੰ ਵੀ ਪਤਾ ਹੀ ਆ ਕਿੰਨੇ ਰੁਪਏ ਕਮਾਉਣੇ।
ਮੈਂ ਤਾਂ ਗਲਤੀ ਮੰਨਦਾ ਬਾਈ ਯਾਰ।
ਕੀ ਕੀ ਪ੍ਰਾਪਰਟੀ ਹੈ ਬਾਈ? ਤੂੰ ਚੁੱਪ ਕਰ ਜਾ ਹੁਣ, ਨਹੀਂ ਤੇਰੇ ਮੋਰਾਂ 'ਚ ਮਾਰੂ ਮੈਂ ਡਾਂਗ। ਤੂੰ ਬੋਲ, ਕੀ ਕੀ ਪ੍ਰਾਪਰਟੀ ਹੈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਸਾਨੂੰ ਤਾਂ ਹੋ ਗਏ ਜੀ ਦਸ ਸਾਲ।
ਲੈ,
ਆ ਚੋਰੀਆਂ ਚਕਾਰੀਆਂ ਕਰਦੇ ਨੂੰ ਸ਼ਰਮ ਜਿਹਾ
ਹਾਂਜੀ।
ਇਹ ਵਿਆਹਾਂ 'ਚ ਹੀ ਵੜਦੇ
ਉਹ ਜਿਨ੍ਹਾਂ
ਹੈਗਾ ਕੋਈ
ਬਈ ਐਂ
ਨੂੰ ਗੰਦੀਆਂ ਆਦਤਾਂ ਪਏ ਨਾ, ਉਹ ਬਈ ਕੰਮ ਕੁੰਮ ਨਹੀਂ ਹੋਰ ਕਰਦੇ ਹੁੰਦੇ। ਇਹਨਾਂ ਨੂੰ ਪੰਦਰਾਂ ਮਿੰਟ ਲਾਉਂਦੇ ਆ, ਰੁਪਈਆ ਵੀਹ ਤੀਹ ਪੰਜਾਹ ਹਜ਼ਾਰ ਬਣਾ ਕੇ ਤੇ ਦਸ ਦਿਨ ਨਿਕਲ ਜਾਂਦੇ
ਬਾਈ? ਵੀਹ ਪੱਚੀ ਹਜ਼ਾਰ ਰੁਪਏ ਦਾ ਤਾਂ ਮੋਬਾਈਲ ਹਰ ਇੱਕ ਕੋਲੇ ਹੁੰਦਾ ਅੱਜ ਕੱਲ, ਕੋਈ ਵੀ ਬੰਦਾ ਹੋਵੇ।
ਆ।
ਬਾਈ।
ਓਏ ਸਿਉਣਾ ਸੂਣਾ ਲੈ ਕੇ ਕਿਸੇ ਦਾ ਯਾਰ ਤੇ ਬੁੜੀਆਂ
ਆ ਫੋਨ ਵੀ ਨਹੀਂ ਇਹਦਾ ਹੋਣਾ ਬਾਈ, ਪੱਕੀ ਗੱਲ ਹੈ।
ਇਹ ਸਾਡਾ ਫੋਨ ਆ ਜੀ ਇਹ ਤਾਂ।
ਇਹ ਚ ਪ੍ਰੂਫ ਦਿਖਾ, ਆਪਦੀ ਆਈਡੀ ਦਿਖਾ ਦੇ।
ਮੈਂ ਕਹਿੰਦਾ ਪੱਕੀ ਗੱਲ ਆ ਬਾਈ, ਇਹਦਾ ਫੋਨ ਨਹੀਂ ਹੋਣਾ।
ਨਹੀਂ, ਕੁਝ ਨਹੀਂ ਦਿਖਾਉਣਾ ਜੀ।
ਇਹ
ਨਹੀਂ ਨਹੀਂ ਦਿਖਾ, ਆਈਡੀ ਦਿਖਾ ਦੇ, ਤੇਰਾ ਫੋਨ ਆ।
ਕੋਈ ਨਾ, ਫਿਰ ਮੈਂ ਆਪਦੇ
ਇਹ ਬਾਈ ਪਿਛਲੇ ਪਿਛਲੇ
ਬੀਬੀ ਦਿਖਾ ਕਿਹਦੀ ਲੱਗੀ
ਮੈਂ ਆਪਦੇ ਹੱਥ 'ਚ ਹੀ ਦਿਖਾ ਦੂੰ।
ਪੈਲਸ ਦੇ ਵਿਆਹ ਤੋਂ ਚੱਕਿਆ ਜੀ।
ਹਾਂ, ਆਪਦੇ ਹੱਥ 'ਚ ਦਿਖਾ ਦੇ।
ਆ ਵੇਲਾ ਆ ਦੱਸੀ ਜਾਂਦਾ ਵੇ।
ਇਹ ਕਿੱਥੋਂ ਦੱਸ ਮੈਨੂੰ?
ਇਹ ਪਿਛਲੇ ਪੈਲਸ ਦੇ ਵਿਆਹ ਤੋਂ ਚੱਕਿਆ ਬਾਈ।
ਤੈਨੂੰ ਅਸੀਂ ਛੱਡ ਦਾਂਗੇ, ਪਰ ਤੂੰ ਸਹੀ ਗੱਲਾਂ ਦੱਸਦਾ, ਹੋਰ ਕਿੰਨਾ ਦੱਸ ਸਾਨੂੰ ਕੀ ਚੱਕਰ ਕੀ ਹੈ।
ਤੈਨੂੰ ਮਾਫ ਕਰ ਦਿਆਂਗੇ, ਸਾਰਾ ਕੁਝ ਦੱਸ ਦਿਆਂਗੇ ਬਾਈ।
ਮੇਰੀ ਬਾਈ ਉਹ ਘਰ ਵਾਲੀ ਉਹ ਬਣੀ ਹੋਈ ਆ ਮੇਰੀ, ਸੱਚੀ ਵਿੱਚ ਘਰ ਵਾਲੀ ਨਹੀਂ, ਕਾਗਜ਼ਾਂ 'ਚ ਘਰ ਵਾਲੀ ਹੈ।
ਆ ਲੈ ਆ ਲੈ,
ਚੌਥੀ ਵਾਰੀ ਝੂਠ ਬਾਈ ਜਾਂਦਾ।
ਮੈਂ ਨਹੀਂ ਬਾਈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੇਰੀ
ਓਏ ਡਰਾਮੇਬਾਜ਼ ਬੰਦੇ ਮਾਰ ਦੇ।
ਓਏ ਇਹ ਨਾ ਛੱਡੀ ਬਾਈ, ਛੱਡੀ ਇਹਦੇ।
ਬਾਈ ਸੱਚੀ ਮੁੱਚੀ ਘਰ ਵਾਲੀ ਕਾਗਜ਼ਾਂ 'ਚ ਬਣੀ ਹੋਈ ਘਰ ਵਾਲੀ ਹੈ ਬਾਈ ਮੇਰੀ।
ਇਹ ਕੀ ਕਰੀ ਜਾਂਦੇ ਤੁਸੀਂ? ਕਾਗਜ਼ਾਂ 'ਚ ਤਾਂ ਆਪਦੀ ਕੋਈ ਹੁੰਦੀ ਆ।
ਚੱਲ ਇੱਕ ਮਿੰਟ, ਤੂੰ ਦੱਸ ਤੇਰਾ ਕੀ ਲੱਗਦਾ ਇਹ?
ਦਸ ਵਾਰੀ ਝੂਠ ਬੋਲਿਆ ਬਾਈ।
ਕੀ ਲੱਗਦਾ ਤੇਰਾ ਇਹ?
ਮੇਰੇ ਘਰ ਵਾਲਾ ਹੀ ਆ ਜੀ ਇਹ।
ਲੈ
ਬਾਈ ਦੋਨੇ ਜਮਾਂ ਨਹੀਂ ਬਾਈ, ਜਿਹੜੀ ਕਮਾਈ ਕਰ ਚੋਰੀਆਂ ਮੈਥੋਂ ਕਰਾਉਂਦੀ ਹੈ, ਸਾਰਾ ਕੁਝ ਇਹ ਜੋੜੀ ਜਾਂਦੀ ਹੈ ਜੀ।
ਸਹੀ ਘਰ ਵਾਲਾ? ਉਹ ਉਹ ਮੁੱਕਰੀ ਜਾਂਦਾ, ਉਹ ਕਹਿੰਦਾ ਮੈਂ ਨਹੀਂ ਘਰ ਵਾਲਾ।
ਇਹਦੇ ਖਾਤੇ ਚੈੱਕ ਕਰ ਲਓ, ਮੇਰੇ ਖਾਤੇ ਚੈੱਕ ਕਰ ਲਓ। ਮੇਰੇ ਖਾਤੇ 'ਚ ਵੱਧ ਤੋਂ ਵੱਧ ਪੰਜ ਸੱਤ ਸੌ ਰੁਪਏ ਆਊ, ਇਹਦੇ 'ਚ ਕਰੋੜਾਂ ਰੁਪਏ ਹੈ ਜੀ ਇਹਦੇ ਕੋਲੇ।
ਗੱਲ ਹੈ
ਇਹਨੇ ਆਪਦੇ ਘਰ ਨਾਲ ਲਵਾ ਰੱਖੇ ਜੀ ਫਲੈਟ, ਪਲਾਟ, ਜੋ ਪ੍ਰਾਪਰਟੀ ਇਹਦੇ ਨਾਲ ਮੇਰੇ।
ਉਹ ਬਾਈ, ਇਹ ਆਪਾਂ ਨੂੰ ਬਾਈ ਗੱਲਾਂ 'ਚ ਲਾ ਰਹੇ ਆ। ਇਹਨਾਂ ਦੇ ਖਾਤੇ 'ਚ ਕੁਛ ਨਹੀਂ। ਜੇ ਖਾਤੇ 'ਚ ਕਰੋੜਾਂ ਹੁੰਦੇ, ਇਹਨਾਂ ਨੇ ਚੋਰੀ ਕਰਨੀ ਹੋਣੀ ਸੀ ਇੱਥੇ
ਤੇ ਚੋਰੀ ਕਰ ਕਰਕੇ ਤਾਂ ਖਾਤੇ ਵਧਾਏ ਇਹਨਾਂ ਨੇ।
ਨਹੀਂ ਬਾਈ, ਚੋਰੀ ਚੋਰੀ
ਬਾਈ। ਇਹਨਾਂ ਦੇ ਕੋਈ- ਬਾਈ ਤੁਸੀਂ ਪੁਲਿਸ ਨੂੰ ਫੋਨ ਕਿਉਂ ਨਹੀਂ ਲਾਉਂਦੇ?
ਹੁਣ ਹੁਣ ਕੀ ਚੱਕਿਆ ਇੱਥੋਂ ਸਾਡੇ, ਕੀ ਚੱਕਿਆ ਤੂੰ?
ਸਹੀ ਸੀ ਦੱਸ ਕੀ ਚੱਕਿਆ ਵਿਆਹ ਤੋਂ?
ਚੱਕਿਆ ਬਾਈ ਕੁਛ ਨਹੀਂ, ਹੱਥ ਲੱਗਿਆ ਨਹੀਂ ਕੁਛ ਨਹੀਂ ਜੀ।
ਬਾਈ ਸਾਰੇ ਆਪਣੇ ਬੁੜੀਆਂ ਬੜੀਆਂ ਜਿਹੜੀਆਂ ਅੰਦਰ ਨਾ, ਸਾਰਿਆਂ ਨੂੰ ਪੁੱਛਦੇ ਆ, ਇਹਨਾਂ ਨੂੰ ਉਹਨਾਂ ਚਿਰ ਜਾਣ ਨਹੀਂ ਦੇਣਾ।
ਹਾਂ,
ਬੰਨ ਕੇ ਰੱਖਣਾ ਇਹਨਾਂ ਨੂੰ
ਨਾ ਨਾ ਜਾਣ ਕੋਈ ਨਹੀਂ ਦਿੰਦਾਗਾ।
ਇਹ ਬਾਹਾਂ ਨਾਲ ਬੰਨ ਇਹਨਾਂ ਦੀਆਂ ਤੇ ਮੈਂ ਥਾਣੇ ਫੋਨ ਕਰਦਾ,
ਬਾਈ। ਰੱਸਾ ਮੰਗਾ,
ਥਾਣੇ ਫੋਨ ਕਰ
ਇਹਨੂੰ ਫੜਾਓ।
ਰੱਸਾ ਇਹਨਾਂ ਨੂੰ ਬੰਨੀ ਆਪਾਂ।
ਸਰ, ਥਾਣੇ ਨਾਲ ਫੋਨ ਕਰਿਓ, ਅਸੀਂ ਕੋਈ ਨਾ ਅਸੀਂ ਵਗ ਜਾਂਦੇ ਜੀ, ਕੁਛ ਨਹੀਂ ਚੱਕਿਆ
ਲਿਆਉਣਾ ਰਸਤਾ ਮੈਂ।
ਨਹੀਂ ਨਹੀਂ ਬਾਈ,
ਜੀ।
ਕਿਉਂ ਵਗ
ਕਰੋ ਕਰੋ,
ਐ ਕਿਵੇਂ ਵਗ ਜਾਂਦੇ ਆ?
ਜਾਂਦੇ ਆ?
ਕਰ ਦੋ ਬਾਈ, ਕਰ ਦੋ, ਕਰ ਦੋ
ਤੁਸੀਂ ਲੈਣ ਕੀ ਆਏ ਸੀ? ਮੈਂ ਤੋੜੂ ਲੱਤਾਂ ਤੁਹਾਡੀਆਂ ਦੋਨਾਂ ਦੀਆਂ।
ਕਿਉਂ ਤੁਸੀਂ ਇਹਨਾਂ ਦੇ ਨਾਲ ਰਲੀ ਜਾਂਦੇ ਹੋ?
ਬਾਈ, ਕਰ ਦੋ, ਕਰ ਦੋ ਬਾਈ, ਫਿਰ ਹੀ ਲੋਟ ਆਊਗੀ। ਇਹਦੇ ਇਹਦੇ ਕਰਕੇ ਮੈਨੂੰ ਬਾਈ ਚੋਰੀਆਂ ਕਰਨੀਆਂ ਪੈਂਦੀਆਂ
ਨਹੀਂ ਹੁਣ ਤੂੰ ਆਹ ਗੱਲ ਕਹਿੰਦਾ, ਪਰ ਫਿਰ ਤੂੰ ਉਹਦੇ ਨਾਲ ਕਿਉਂ ਆਇਆ ਤੂੰ?
ਯਾਰ ਮੈਂ ਤਾਂ ਕਹਿਣਾ ਲੱਤਾਂ ਦੇ ਇਹ ਭੰਨ ਦੋਨਾਂ ਦੀਆਂ, ਗਾਂਹ ਨੂੰ ਤੁਰ ਕੇ ਵੀ ਨਾ ਜਾਣ ਕਿਸੇ ਪਾਸੇ।
ਆਪਾਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ, ਬੁਲਾਉਣਾ ਪੁਲਿਸ ਬੁਲਾਉਣੀ, ਠੀਕ ਹੈ ਨਾ? ਇਹ ਲੋਕ ਹਟਦੇ ਨਹੀਂ ਹੁੰਦੇ ਕੁੱਤੇ ਕੰਮਾਂ ਤੋਂ। ਇਹਨਾਂ ਨੂੰ ਆਦਤਾਂ ਪੈ ਨਾ, ਉਹ ਨਹੀਂ ਹਟ ਸਕਦਾ ਬੰਦਾ। ਉਹ ਕੋਈ ਹੋਰ ਕਹੀ ਜਾਂਦਾ, ਉਹ ਕੋਈ ਹੋਰ ਕਹੀ ਜਾਂਦੀ ਹੈ। ਕਮਾਲ ਹੈ ਯਾਰ ਇਹਨਾਂ ਦੀ।
ਬਿਆਨ ਹੀ ਨਹੀਂ ਰਲਦੇ ਇਹਨਾਂ ਦੇ ਬਾਈ।
ਇਹ ਹਜੇ ਵੀ ਸੱਚ ਨਹੀਂ ਬੋਲਦੇ ਦੋਨੇ ਜਾਣੇ।
ਬਈ ਗੱਲ ਹੋਰ ਹੋਣੀ ਐ
ਹੁਣ ਤੂੰ ਕੀ ਚਾਹੁੰਦਾ ਯਾਰ, ਪਹਿਲਾਂ ਪੰਜਾਬੀ ਦੱਸ।
ਬਾਈ। ਅਸੀਂ ਜਮਾਂ ਚੋਰੀਆਂ ਕਰਦੇ ਆ, ਮੈਂ ਮੈਂ ਆਪਾਂ ਨਹੀਂ ਕਰਦੇ ਬਾਈ।
ਉਹਨੂੰ ਬੁੜੀ ਕਰਕੇ, ਉਹਨੂੰ ਜਨਾਨੀ ਕਰਕੇ ਅਸੀਂ ਕੁਛ ਨਹੀਂ ਕਹਿਣਾ, ਪਰ ਤੇਰੀ ਰੇੜ ਇਹੋ ਜਿਹੀ ਬਣਾਵਾਂਗੇ ਜਿਹੜਾ ਤੂੰ ਜ਼ਿੰਦਗੀ 'ਚ ਆ ਹੋਰਾਂ ਨੂੰ ਵੀ ਨਸੀਹਤ ਆ ਜੂਗੀ ਕਿਸੇ ਦੇ ਵਿਆਹ 'ਚ ਕਿਵੇਂ ਵੜੀਦਾ ਹੁੰਦਾ।
ਮੈਂ ਚੋਰੀ ਬਾਈ, ਮੈਂ ਮੈਂ ਲਾਸਟ ਵਾਰੀ ਬਾਈ, ਲਾਸਟ ਵਾਰੀ ਬਾਈ ਪੈਲਸ ਜਾ ਕੇ ਮੁੜ ਕੇ ਮੈਂ ਚੋਰੀ ਨਹੀਂ ਕਰਦਾ। ਇਹ ਇਹ ਮੈਂ ਕਿਹਾ ਜਿੱਦੀ ਮਰਜ਼ੀ ਸੌ ਲੱਗੇ ਬਾਈ, ਇਹ ਲੈ ਗਏ ਮੈਨੂੰ
ਇਹ ਲਾ ਆਇਆ ਤੇ ਥੱਲੇ ਬੈਠੋ, ਥੱਲੇ ਬੈਠੋ, ਥੱਲੇ ਬੈਠੋ, ਬੈਠੋ। ਹੁਣ ਦੱਸ ਕਿਵੇਂ ਕਰਨਾ ਯਾਰ ਇਹਨਾਂ ਦਾ
ਬਾਈ। ਮੈਂ ਕਹਿੰਦਾ ਇਹਨੂੰ ਅੱਡ ਲੈ ਜਾਂਦੇ ਤੇ ਉਹਨੂੰ ਅੱਡ ਕਮਰੇ 'ਚ, ਇਹਨਾਂ ਦੇ ਦੋਨਾਂ ਦੇ ਅੱਡ ਅੱਡ ਬਿਆਨ ਲਈਏ। ਨਾਲੇ ਕਰੋ ਪੁਲਿਸ ਨੂੰ ਫੋਨ।
ਬਿਆਨ ਤਾਂ ਮੈਂ ਕਰ ਦਿੰਦਾ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਇਹ
ਐ ਨਹੀਂ ਇਹਨਾਂ ਨੇ ਸੂਤ ਆਉਣਾ। ਓਏ ਫੜੇ ਭਾਈਦਾ,
ਉਹ ਫੜ ਇਹਨੂੰ, ਫੜ ਫੜ ਇਹਨੂੰ,
ਅਰੇ ਧੌਣ ਚਲੇ
ਪਤਾ ਨਹੀਂ ਲੱਗਦਾ ਤੈਨੂੰ ਫਿਰਦਾ ਕਿੱਥੇ ਨੂੰ।
ਇਹਨੇ ਤੋੜ ਲੱਤਾਂ ਹੋਈ ਮਾਰੇ ਪਰੇ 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 ਹੋਇਆ ਲੜੀ।
ਆ ਵੇਖ ਲੈ ਬਾਈ, ਹਜੇ ਤੂੰ ਕਹਿੰਦਾ ਵੀ ਇਹ ਸੱਚ ਬੋਲਦਾ ਹੈ। ਦੱਸ ਇਹਨੂੰ, ਦੱਸ
ਬਾਈ।
ਮੈਂ ਤੇਰੇ ਵੀ ਛੱਡ ਦੂੰਗਾ, ਚੁੱਪ ਕਰਦਾ।
ਬਹਿ ਲੈ ਬਾਈ। ਪੁਲਿਸ ਨੂੰ ਫੋਨ ਕਰ ਯਾਰ ਤੂੰ ਬਾਈ ਯਾਰ, ਕਰਦਾ ਕਿਉਂ ਨਹੀਂ?
ਮੈਂ ਕਰਦਾ, ਮੈਂ ਕਰ- ਖੜ ਜਾ।
ਇਹਨਾਂ ਨੂੰ ਅੰਦਰ ਕਮਰੇ 'ਚ ਤਾੜੀ ਜਾ ਬਾਈ।
ਹੁਣ ਮੂੰਹ ਲੁਕਾਉਂਦਾ ਇਹ।
ਨਹੀਂ ਭੱਜ ਕੇ ਮਿਲਖਾ ਸਿੰਘ ਬੰਦਾ ਜੀ,
ਭੱਜ, ਮੈਂ ਲੱਤਾਂ ਵੀ ਵੱਢ ਦੂੰ ਇਹਦੀਆਂ, ਭੱਜਦਾ ਇਹ।
ਤੈਨੂੰ ਭਜਾਉਂਦੇ ਇਹਨੂੰ, ਖੜ ਜਾ।
ਬਾਈ। ਇਹ ਤਾਂ ਮਾ- ਮੇਰਾ ਮਾਮਾ ਸੱਚ ਹੋਇਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇਰਾ ਮਾਮਾ ਐਸਐਚਓ ਤੈਨੂੰ ਇਹ ਕਹਿੰਦਾ ਵੀ ਚੋਰੀਆਂ ਕਰ?
ਹਾਂਜੀ ਹਾਂਜੀ, ਉਹ ਇੱਥੇ ਪੈਲਸ ਹੀ ਨਾ ਦੋ ਜਣੇ ਫੜੇ ਆ, ਪਤਾ ਨਹੀਂ ਕੋ ਹੋਰ ਦੱਸਦਾ ਘਰ ਵਾਲਾ ਉਹਦਾ, ਕਹਿੰਦਾ ਮੈਂ ਘਰ ਵਾਲਾ, ਕਿਤੇ ਕਹਿੰਦਾ ਮੈਂ ਤਾਂ ਘਰ ਵਾਲਾ ਨਹੀਂਗਾ। ਉਹ ਜਨਾਨੀ ਕੋ ਹੋਰ ਦੱਸਦੀ ਆ। ਹਾਂ ਹਾਂ, ਪੈਲਸ 'ਚ ਹੀ ਆ ਮੈਂ।
ਠੀਕ ਹੈ, ਠੀਕ ਹੈ, ਬਸ ਫੜੇ ਵੇ ਤੇ ਭੇਜੋ ਮੁਲਾਜ਼ਮ ਇਹਨਾਂ ਨੂੰ, ਇਹਨਾਂ ਬਣਾਈਏ ਰੇਲ ਇਹਨਾਂ ਦੀ। ਹਾਂ, ਮੁਖਤਿਆਰ ਨੂੰ ਭੇਜ ਦਿਓ। ਠੀਕ ਹੈ। ਤੈਨੂੰ ਕੀ ਪਤਾ ਮੈਂ ਆਪ ਮਹਿਕਮੇ ਚ ਹੋਏ, ਤੈਨੂੰ ਪਤਾ ਨਹੀਂ ਹਜੇ ਤੈਨੂੰ।
ਇਹਦੀ ਪਹਿ ਪਹਿਲਾਂ ਇਹਦੀਆਂ ਤਾਂ ਲੱਤਾਂ ਭੰਨ ਹੀ ਦਈਏ ਯਾਰ।
ਤੈਨੂੰ ਪਤਾ ਨਹੀਂ ਬਾਈ ਵੀ ਪੁਲਿਸ ਕੀ ਹੈ? ਹੈ
ਇਹ ਭੱਜਦਾ ਜਾ, ਇਹਦੀਆਂ ਲੱਤਾਂ ਭੰਨ ਦਈਏ।
ਇਹਦਾ ਇਹ ਕਹਿੰਦਾ ਮੇਰਾ ਮਾਮਾ ਐਸਐਚਓ ਹੈ।
ਦੱਸ ਹੁਣ ਕਿਵੇਂ ਕਰਨੀ ਹੈ? ਗਾਂਹ ਨੂੰ ਕਰੇਗਾ ਇਹੋ ਜਿਹੀ ਗਲਤੀ?
ਹੈ ਜੀ।
ਕਰੇਗਾ ਗਲਤੀ ਇਹੋ ਜਿਹੀ?
ਨਹੀਂ, ਹੁਣ ਨਹੀਂ ਕਰਦੇ ਜੀ, ਅਸੀਂ ਕੋਈ ਗਲਤੀ ਨਹੀਂ ਕਰਦੇ ਜੀ, ਮਾਫ ਕਰ ਦਿਓ ਸਾਨੂੰ।
ਨਹੀਂ ਕਰਦੇ ਜੀ।
ਬਾਈ ਇਹ ਕਹਿੰਦਾ ਮੇਰਾ ਮਾਮਾ ਐਸਐਚਓ ਲੱਗਿਆ।
ਐਸਐਚਓ ਲੱਗਾ ਉਤੋਂ ਉਹ ਕੁਛ ਨਹੀਂ ਲੱਗਿਆ।
ਆ ਐਸਐਚਓ ਕਹਿੰਦਾ ਵੀ ਆਹ ਕੰਮ ਕਰੋ।
ਮੈਂ ਕਿਹੜਾ ਯਾਰ ਬਾਈ ਮੁੱਕਰਦਾ ਫਿਰ ਲੱਗਿਆ ਫਿਰ ਦੱਸ।
ਹੁਣ ਫੇਰ ਤੂੰ ਝੂਠ ਮਾਰਦਾ ਓਏ।
ਤੈਨੂੰ ਐਸਐਚਓ ਮੈਂ ਨਾ ਬਣਾਵਾਂ?
ਇਹਨੂੰ ਵੀ ਬਈ ਐ- ਇਹਨੂੰ ਵੀ ਬਣਾਉਣਾ ਪੈਣਾ।
ਪੁਲਿਸ ਅਫਸਰਾਂ ਨੂੰ ਬਦਨਾਮ ਕਰਦੇ ਤੁਸੀਂ। ਗਾਂਹ ਨੂੰ ਦੱਸ ਗਲਤੀ ਕਰੇਗਾ ਇਹੋ ਜੀ?
ਇਹਨੂੰ ਬਾਈ ਕੁਛ ਕਹਿੰਦੇ ਨਹੀਂ ਯਾਰ ਤੁਸੀਂ ਯਾਰ, ਇਹੀ
ਨਹੀਂ ਜੀ, ਨਹੀਂ।
ਅਸੀਂ ਜਨਾਨੀ ਦੇ ਹੱਥ ਨਹੀਂ
ਲੈ ਕੇ ਆਈ ਆ ਮੈਨੂੰ ਯਾਰ।
ਅਸੀਂ ਜਨਾਨੀ ਦੇ
ਚੱਕਦੇਗੇ, ਲੇਡੀ ਪੁਲਿਸ ਹੁੰਦੀ ਹੈ।
ਆ ਗਲਤ ਅਸੀਂ ਅਸੀਂ
ਹੱਥ ਜਾ ਕੇ ਅਸੀਂ ਅਸੀਂ ਮੁਜਰਮ ਥੋੜੀ ਬਣਨਾ ਹੈ। ਅਸੀਂ
ਹਾਂ, ਹੁਣ ਤੂੰ ਸਕੀਮ
ਗਲਤੀ।
ਕਾਨੂੰਨ ਨੂੰ ਹੱਥ 'ਚ ਲੈਣਾ।
ਖੇਡਦਾ ਹੈ, ਇਹ ਸਕੀਮ ਖੇਡਦਾ ਹੈ ਵੀ ਇੱਧਰ ਹੱਥ ਪਾਓ ਤੇ ਮੈਂ
ਆ ਮੁੜ ਕੇ ਇਲਜ਼ਾਮ
ਨਹੀਂ ਨਹੀਂ
ਕੰਮ ਕਰਾਂ।
ਲਾਵੇ ਇਹਨਾਂ
ਨਹੀਂ, ਸਕੀਮ ਨਹੀਂ ਬਾਈ।
ਸਕੀਮ ਹੀ ਹੈ
ਦਾ
ਭਾਈ ਦਾ ਹੀ
ਤੇਰੀ ਇਹ, ਮੈਂ ਤੈਨੂੰ ਦੱਸਾਂ।
ਇਹਨਾਂ ਦਾ ਕੰਮ ਹੀ ਇਹ ਹੈ।
ਸਿੱਧਾ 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 ਖੜ।
ਸਕੀਮ ਹੈ ਤੇਰੀ, ਇਹ ਸਕੀਮ ਹੈ ਤੇਰੀ।
ਆ ਇੱਥੇ ਮਾਫੀ ਮੰਗ, ਆ ਵੀਡੀਓ ਬਣੀ ਹੈ ਤੇਰੀ, ਮਾਫੀ ਮੰਗੋ ਦੋਨੇ ਵੀ ਇਹੋ ਜਿਹਾ ਗਾਂਹ ਨੂੰ ਨਹੀਂ ਕੰਮ ਕਰਦੇ।
ਵੀਡੀਓ ਬਣੀ, ਮੰਗ ਮਾਫੀ। ਦੋਨੇ ਮੰਗੋ ਮਾਰੀ ਤਾਂ ਹੋਰ ਤੂੰ ਵੀ ਨੇੜੇ।
ਆ ਬਾਈ ਮਾਫ ਕਰ ਦਿਓ ਜੀ।
ਹਾਂਜੀ, ਮਾਫ ਮਾਫ ਕਰ ਦਿਓ ਜੀ ਸਾਨੂੰ।
ਨਹੀਂ ਬਾਈ ਦਾ ਨਹੀਂ ਭਾਈ ਦਾ ਨਹੀਂ ਬਾਈ, ਮਾਫ ਕਰ ਦਿਓ ਬਾਈ, ਮੈਂ
ਕੰਨਾਂ ਨੂੰ ਹੱਥ ਲਾ।
ਮਾਫ।
ਨਹੀਂ ਕਰਦਾ ਬਾਈ ਚੋਰੀ। ਬਾਈ ਇੱਥੇ ਬਾਈ।
ਤਾਂ ਭਾਜੋ ਦਾ ਵੜੇ ਨਾ ਮਾਰ ਮਾਰ ਛਿੱਤਰ ਤੂੰ।